ਜਦੋਂ ਦਾ ਦੂਜਾ ਕਿਸਾਨ ਅੰਦੋਲਨ ਸ਼ੁਰੂ ਹੋਇਆ, ਇਹਦੇ ਨਾਲ ਨਾਲ ਨਾ ਕੁਝ ਹੋਰ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਏ, ਜਿਹਦੇ ਵਿੱਚ ਲੋਕ ਕਹਿ ਰਹੇ
देश में किसान है 15 करोड़, उसमें से 2 करोड़ किसानों को अगर 10,000 रुपए पेंशन दिया जाएगा तो हो जाते हैं 2,40,000 करोड़। मनरेगा पर ऑलरेडी गवर्नमेंट का हर साल का
ਰੁਪਈਆ ਪਊਗਾ, ਇੰਨੇ ਲੱਖ ਕਰੋੜ ਰੁਪਈਆ ਪਊਗਾ। ਫਿਰ ਆਮ ਲੋਕਾਂ ਨੂੰ ਜੀ ਆਟਾ ਪਊਗਾ ਜੀ 100 ਰੁਪਈਏ ਕਿਲੋ, ਫਲਾਨੀ ਚੀਜ਼ ਪਊਗੀ ਜੀ ਇੰਨੇ 100 ਰੁਪਈਏ ਕਿਲੋ। ਸਰਕਾਰ ਦਾ ਟੋਟਲ ਬਜਟ ਹੈਗਾ ਜੀ 45 ਲੱਖ ਕਰੋੜ, ਇਹ ਚੀਜ਼ਾਂ ਦਾ ਹੋ ਜਾਂਦਾ ਜੀ 36 ਲੱਖ ਕਰੋੜ। ਸਰਕਾਰ ਇਹ ਚੀਜ਼ਾਂ ਮੰਨ ਨਹੀਂ ਸਕਦੀ ਗੀ। ਮਤਲਬ ਸਰਕਾਰ ਪੱਖੀ ਵੀਡੀਓ ਵਾਇਰਲ ਹੋਈ, ਜ਼ਿਆਦਾਤਰ ਹਿੰਦੀ ਦੇ ਵਿੱਚ ਆ। ਔਰ ਜਿਹੜੇ ਯੂਟਿਊਬਰ ਮੈਂ ਸ਼ੌਂਕ ਨਾਲ ਦੇਖਦਾ ਹੁੰਦਾ ਸੀਗਾ, ਜਿਹੜੇ ਨਾਰਮਲ ਸਹੀ ਗੱਲਾਂ ਕਰਦੇ ਸੀ, ਅੱਜ ਉਹ ਇਹ ਚੀਜ਼ਾਂ ਦਾ ਪੱਖ ਪੂਰ ਰਹੇ ਆ। ਮੈਂ ਉਹਨਾਂ ਦੇ ਵੀਡੀਓ ਦੇਖੇ ਆ, ਪਰ ਮੈਨੂੰ ਸਮਝ ਨਹੀਂ ਆਈਗੀ ਕਿ ਜੇ ਸਵਾਮੀਨਾਥਨ ਰਿਪੋਰਟ ਤੇ ਮੈਂ ਵੀਡੀਓ ਬਣਾਈ ਹੈ ਐਸੇ ਪੇਜ ਤੇ, ਤੁਸੀਂ ਦੇਖਿਓ, ਜੇ ਉਹ ਲਾਗੂ ਹੁੰਦੀ ਆ ਤਾਂ ਉਹਦੇ ਵਿੱਚ ਕੁਛ ਵੀ ਗਲਤ ਨਹੀਂ ਹੈਗਾ। ਕਿਵੇਂ ਆਮਦਨ ਬੈਲੈਂਸ ਹੋਊਗੀ, ਪ੍ਰੋਪਰ ਡਿਟੇਲ ਦੇ ਵਿੱਚ ਦੱਸਿਆ ਹੋਇਆ ਹੈਗਾ। ਤੇ ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ ਗੀ ਕਿ ਜਿਹੜੇ ਇਹ ਵੀਡੀਓ ਪਾ ਰਹੇ ਆ, ਜਿੱਥੇ ਮੈਂ ਵੀਡੀਓ ਪਾਈ ਸੀਗੀ ਅੰਦੋਲਨ ਦੇ ਲਈ ਵੀਡੀਓ ਸਪੋਰਟ ਦੇ ਵਿੱਚ, ਤਾਂ ਥੱਲੇ ਇਹ ਵੀਡੀਓ ਦੀਆਂ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ ਕਿ ਕਿਵੇਂ ਸਰਕਾਰ ਇਹ ਚੀਜ਼ਾਂ ਨਹੀਂ ਮੰਨ ਸਕਦੀ ਗੀ। ਮੈਨੂੰ ਸਮਝ ਨਹੀਂ ਲੱਗੀ ਗੀ। ਜੇ ਕੋਈ ਬੰਦਾ ਐਕਸਪਲੇਨ ਕਰ ਸਕਦਾ ਗਾ ਕਿ ਇਹ ਚੀਜ਼ਾਂ ਦੇ ਪਿੱਛੇ ਕਿੰਨੀ ਕੁ ਸੱਚਾਈ ਆ, ਜਿਹੜੀਆਂ ਬਣਾ ਬਣਾ ਕੇ ਲੋਕ ਵੀਡੀਓ ਪਾ ਰਹੇ ਆ ਕਿ ਇੰਨੇ ਲੱਖ ਖਰਚਾ ਹੁੰਦਾ, ਇੰਨੇ ਲੱਖ ਕਰੋੜ ਖਰਚਾ ਹੁੰਦਾ ਗਾ। ਜੇ ਕਿਸੇ ਨੂੰ ਪਤਾ ਗਾ ਤਾਂ ਜ਼ਰੂਰ ਸਾਂਝੀ ਕਰੋ ਜਾਣਕਾਰੀ, ਕਮੈਂਟ ਦੇ ਵਿੱਚ ਮੈਨੂੰ ਲਿਖ ਕੇ ਦੱਸੋ ਤੇ ਮੈਂ ਜਵਾਬ ਦੇ ਵਿੱਚ ਉਹਨਾਂ ਲਈ ਵੀਡੀਓ ਬਣਾਉਂਗਾ ਜਿਹੜੇ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਰਹੇ ਆ ਕਿ ਐਂ ਕਰਨਾ ਐਂ ਹੋ ਜੂ, ਫਲਾਨਾ ਕਰਨਾ ਧਮਕਾਨਾ ਹੋ ਜੂਗਾ। ਤੇ ਮੈਨੂੰ ਢੁਕਵਾਂ ਜਵਾਬ ਕੋਈ ਵੀਰ ਬਣਿਆ ਕਮੈਂਟ ਦੇ ਵਿੱਚ ਮੈਨੂੰ ਲਿਖ ਕੇ ਭੇਜੋ ਤੇ ਮੈਂ ਤੁਹਾਡੇ ਨਾਮ ਦੇ ਨਾਲ ਉਹ ਵੀਡੀਓ ਬਣਾਉਂਗਾ ਤੁਹਾਡੇ ਲਈ, ਉਹਨਾਂ ਨੂੰ ਇਹ ਰਿਪਲਾਈ ਹੋ ਜਾਊਗਾ ਕਿ ਕਿਸਾਨ ਆਪਣੀ ਜਗ੍ਹਾ ਕਿਵੇਂ ਸਹੀ ਆ। ਠੀਕ ਆ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਜਿੰਨਾ ਤੁਸੀਂ ਸ਼ੇਅਰ ਕਰੋਗੇ ਨੌਲੇਜ ਵਾਲੇ ਬੰਦਿਆਂ ਕੋਲ ਜਾਊਗੀ ਤੇ ਉਹ ਆਪਣੇ ਰਿਪਲਾਈ ਜ਼ਰੂਰ ਲਿਖਣਗੇ ਥੱਲੇ।